ਗੁਰੂ ਨਗਰੀ ਅੰਮ੍ਰਿਤਸਰ ਦੇ ਨਵ ਨਿਯੁਕਤ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ। ਜ਼ਿਲ੍ਹਾ ਅੰਮ੍ਰਿਤਸਰ ਦੇ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਗੁਰੂ ਨਗਰੀ ਵਿੱਚ ਆਪਣੀ ਡਿਊਟੀ ਨਿਭਾਉਣਾ ਉਹਨਾਂ ਦੀ ਖੁਸ਼ਕਿਸਮਤੀ ਹੈ।
ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੀ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਹੈ। ਇੱਕ ਗੁਰੂਆਂ ਵੱਲੋਂ ਵਸਾਈ ਹੋਈ ਨਗਰੀ ਹੈ ਤੇ ਇੱਥੇ ਮੈਨੂੰ ਇਸ ਪਵਿੱਤਰ ਸਥਾਨ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ। ਮਾਨਯੋਗ ਸੀਐਮ ਸਰ ਦਾ ਮੈਂ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਪਹਿਲੀ ਵਾਰੀ ਇੱਕ ਲੇਡੀ ਆਫੀਸਰ ਨੂੰ ਅੰਮ੍ਰਿਤਸਰ ਜਿਹਾ ਜ਼ਿਲ੍ਹਾ ਸਾਂਭਣ ਨੂੰ ਮਿਲਿਆ ਹੈ ਤੇ ਮੈਂ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਵਾਂਗੀ। ਮੈਂ ਸਾਰੇ ਨਾਗਰਿਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹਾਂ। ਮੇਰੀ ਟੀਮ ਪੂਰੀ ਇੱਥੇ ਹਾਜ਼ਰ ਰਹੇਗੀ। ਤੁਸੀਂ ਮੇਰੇ ਨਾਲ ਸਿੱਧਾ ਰਾਬਤਾ ਕਰ ਸਕਦੇ ਹੋ। ਇਨਫੈਕਟ ਮੈਨੂੰ ਲੱਗਦਾ ਕਿ ਸਾਂਝੇਦਾਰੀ ਨਾਲ ਤੇ ਰਲ ਮਿਲ ਕੇ ਕੋਈ ਵੀ ਜੋ ਵੀ ਤੁਹਾਡੀ ਦਿੱਕਤਾਂ ਹੈਗੀਆਂ ਜਾਂ ਕੋਈ ਸੁਜੈਸ਼ਨਸ ਹੈਗੀ, ਤੁਹਾਡੀ ਕੋਈ ਸੁਝਾਅ ਹੈਗੇ ਹੈ ਜਿਹੜੇ ਤੁਸੀਂ ਦੇਣਾ ਚਾਹੁੰਦੇ ਹੋ, ਸਿੱਧੇ ਤੁਸੀਂ ਮੈਨੂੰ ਦੇ ਸਕਦੇ ਹੋ। ਐਂਡ ਇਕੱਠੇ ਮਿਲ ਕੇ ਅਸੀਂ ਜਿਹੜਾ ਇਹ ਪਵਿੱਤਰ ਇਹ ਧਰਤੀ ਹੈਗੀ ਹੈ, ਮਹਾਨ ਧਰਤੀ ਹੈਗੀ ਹੈ, ਜਿੱਥੇ ਸੈਲਾਨੀ ਅੰਤਰਰਾਸ਼ਟਰੀ ਦੇਸ਼ਾਂ ਤੋਂ ਵੀ ਆਉਂਦੇ ਹੈਗੇ ਹੈ, ਉਹਨੂੰ ਜੋ ਵੀ ਡਿਵੈਲਪਮੈਂਟ ਦੀ ਨੀਡਸ ਹੈਗੀਆਂ, ਕੁਝ ਪ੍ਰਾਇਓਰਿਟੀਜ਼ ਹੈਗੀਆਂ, ਸਿਟੀਜ਼ਨ ਸਰਵਿਸਿਜ਼ ਖੱਜਲ ਖੁਆਰੀ ਦੇ ਬਗੈਰ ਮਿਲੇ, ਇਨ ਚੀਜ਼ਾਂ ਤੇ ਮੈਂ ਫੋਕਸ ਕਰਾਂਗੀ। ਤੇ ਜਿਸ ਤਰੀਕੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਹੈਗਾ ਹੈ, being a lady I have attained this honour, but ਇੰਨੇ ਸਾਲਾਂ ਬਾਅਦ ਇੱਕ ਲੇਡੀ ਨੂੰ ਮੌਕਾ ਮਿਲਿਆ ਹੈਗਾ ਹੈ। ਮੈਂ ਇਹ ਚਾਹੁੰਦੀ ਹਾਂ ਕਿ ਇਸ ਜ਼ਿਲ੍ਹੇ ਦੇ ਵਿੱਚ ਇੱਦਾਂ ਦਾ ਇੱਕ ਮਾਹੌਲ ਹੋਵੇ ਜਿਹਦੇ ਵਿੱਚ ਜੋ ਵੀ ਨਾਗਰਿਕ ਦੀ ਆਪਣੀ ਹਿਸਾਬ ਨਾਲ ਉਹਨਾਂ ਦੀ ਬੈਸਟ ਕੈਪੇਬਿਲਿਟੀ, ਬੈਸਟ ਕਪੈਸਿਟੀ ਹੈ, ਉਹ ਉਸ ਤਰੀਕੇ ਦੀ ਜ਼ਿੰਦਗੀ ਐਕਸੈਸ ਕਰ ਪਾਵੇ ਤੇ ਉਹ ਮਾਹੌਲ ਪੈਦਾ ਕਰਨਾ ਉਹ ਸਾਡਾ ਕੰਮ ਹੈ ਤੇ ਉਹਨਾਂ ਦੇ ਸੁਪਨੇ ਪੂਰੇ ਕਰਨਾ ਉਹਨਾਂ ਦਾ ਕੰਮ ਹੈ। ਲੇਕਿਨ ਸੁਪਨਿਆਂ ਨੂੰ ਐਕਸੈਸ ਕਰਨ ਲਈ ਜੋ ਭਾਵੇਂ ਐਜੂਕੇਸ਼ਨ ਹੈਗੀ ਹੈ, ਸਕਿੱਲ ਡਿਵੈਲਪਮੈਂਟ ਹੈਗੀ ਹੈ, ਹੈਲਥ ਕੇਅਰ ਹੈਗੀ ਹੈ, ਇਹ ਚੀਜ਼ਾਂ ਸਾਡੀਆਂ ਪ੍ਰਾਇਓਰਿਟੀਜ਼ ਰਹਿਣਗੀਆਂ। ਸੋ ਤੁਹਾਡੀ ਸ਼ੁਭਕਾਮਨਾਵਾਂ ਨਾਲ, ਦੁਆਵਾਂ ਨਾਲ, ਜਿਹੜੀ ਮੈਨੂੰ ਸੋਸ਼ਲ ਮੀਡੀਆ ਤੇ ਵੀ ਕਾਫੀ ਆਈਆਂ ਨੇ, ਮੈਂ ਤੁਹਾਡੀ ਧੰਨਵਾਦੀ ਹੈਗੀ ਹਾਂ ਤੇ ਮੈਂ ਤਨਦੇਹੀ ਨਾਲ, ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਇੱਥੇ ਕੰਮ ਕਰਾਂਗੀ। ਐਂਡ ਮੈਂ ਇਹ ਚਾਹੁੰਦੀ ਹਾਂ ਕਿ ਜਲਦੀ ਅਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਹੈਂਡਲ ਵੀ ਰਿਲੀਜ਼ ਕਰਾਂਗੇ, ਬਟ ਮੈਂ ਐਕਚੁਅਲੀ ਸਿਟੀਜ਼ਨ ਤੋਂ ਸੁਣਨਾ ਚਾਹੁੰਦੀ ਹਾਂ ਕਿ ਉਹਨਾਂ ਦੀ ਕੀ ਪ੍ਰਾਇਓਰਿਟੀਜ਼ ਨੇ, ਉਸ ਤਰੀਕੇ ਨਾਲ ਅਸੀਂ ਅੱਗੇ ਕੰਮ ਕਰਾਂਗੇ।